ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿਵੇਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਇੱਕ ਯੋਗੀ ਦੀ ਆਤਮ ਕਥਾ ਦਾ, ਤੇ ਅੱਜ ਆਪਾਂ ਪਹੁੰਚੇ ਹਾਂ ਉਹਦੇ 39ਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ ਟੈਰੇਸਾ ਨਾਇਮਨ, ਈਸਾ ਮਸੀਹ ਦੇ ਸੂਲੀ ਚੜਾਉਣ ਵੇਲੇ ਦੇ ਜ਼ਖਮ ਧਾਰਨ ਕਰਨ ਵਾਲੀ ਸੰਤਨੀ। ਬਹੁਤ ਹੀ ਪਿਆਰਾ ਅਧਿਆਇ ਹੈ ਸਾਥੀਓ, ਜ਼ਰੂਰ ਸੁਣਨਾ ਆਖਿਰ ਤੱਕ। ਹੁਣ ਜਿਵੇਂ ਕਿ ਆਪਾਂ ਜਾਣਦੇ ਹਾਂ, ਪਰਮਹੰਸ ਯੋਗਾਨੰਦ ਜੀ ਜੋ ਨੇ, ਉਹ ਹੁਣ ਪਹੁੰਚ ਚੁੱਕੇ ਨੇ ਅਮਰੀਕਾ। ਅਮਰੀਕਾ ਦੀ ਧਰਤੀ ਤੇ ਹੁਣ ਉਹਨਾਂ ਨੇ ਆਸ਼ਰਮ ਬਣਾਇਆ ਮਾਊਂਟ ਵਾਸ਼ਿੰਗਟਨ 'ਚ, ਤੇ ਉੱਥੇ ਉਹ ਬੈਠੇ ਇੱਕ ਦਿਨ ਧਿਆਨ ਕਰ ਰਹੇ ਨੇ, ਤੇ ਧਿਆਨ ਦੇ ਵਿੱਚ ਅਚਾਨਕ ਹੀ ਸ਼੍ਰੀ ਯੁਕਤੇਸ਼ਵਰ ਗਿਰੀ, ਮਤਲਬ ਉਹਨਾਂ ਦੇ ਗੁਰੂ ਸਾਹਿਬ ਦੀ ਆਵਾਜ਼ ਉਹਨਾਂ ਦੀ ਅੰਤਰਾਤਮਾ ਤੋਂ ਉਹਨਾਂ ਨੂੰ ਸੁਣਾਈ ਦਿੰਦੀ ਹੈ। ਉਹਨਾਂ ਦੇ ਗੁਰੂ ਸਾਹਿਬ ਕਹਿ ਰਹੇ ਨੇ, ਭਾਰਤ ਵਾਪਸ ਆਓ, ਮੈਂ ਤੇਰੀ 15 ਸਾਲ ਤੱਕ ਸਬਰ ਤੇ ਸ਼ਾਂਤੀ ਨਾਲ ਇੰਤਜ਼ਾਰ ਕੀਤੀ ਹੈ। ਮੈਂ ਛੇਤੀ ਹੀ ਸਰੀਰ ਤਿਆਗ ਕੇ ਆਪਣੇ ਅਨੰਤ ਧਾਮ ਚਲਿਆ ਜਾਊਂਗਾ, ਯੋਗਾਨੰਦ ਵਾਪਸ ਆਓ। ਤਾਂ ਇਹ ਆਵਾਜ਼ ਉਹਨਾਂ ਨੂੰ ਸੁਣਾਈ ਦਿੰਦੀ ਹੈ ਆਪਣੇ ਅੰਦਰੋਂ ਕਿ ਗੁਰੂ ਸਾਹਿਬ ਉਹਨਾਂ ਨੂੰ ਸੰਦੇਸ਼ ਦੇ ਰਹੇ ਨੇ, ਬੁਲਾ ਰਹੇ ਨੇ। ਕਹਿੰਦੇ 10,000 ਮੀਲ ਦਾ ਫਾਸਲਾ ਤੈਅ ਕਰਕੇ ਉਹਨਾਂ ਦਾ ਇਹ ਸੁਨੇਹਾ ਬਿਜਲੀ ਵਾਂਗ ਮੇਰੇ ਅੰਤਰਮਨ 'ਚ ਖੜਕਿਆ। ਕਹਿੰਦੇ ਮੈਂ ਮਹਿਸੂਸ ਕੀਤਾ ਨਾਲ ਦੇ ਨਾਲ 15 ਸਾਲ, ਕਹਿੰਦੇ ਸੰਨ 1935 ਆ ਗਿਆ ਹੈ। ਆਪਣੇ ਗੁਰੂਦੇਵ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਦਿਆਂ ਮੈਂ 15 ਸਾਲ ਗੁਜ਼ਾਰਤੇ ਤੇ ਹੁਣ ਉਹ ਮੈਨੂੰ ਵਾਪਸ ਬੁਲਾ ਰਹੇ ਨੇ। ਫਿਰ ਉਸ ਤੋਂ ਬਾਅਦ ਕਹਿੰਦੇ ਜਦੋਂ ਮੈਂ ਆਪਣਾ ਇਹ ਅਨੁਭਵ ਕਹਿੰਦੇ ਦੱਸਿਆ ਆਪਣੇ ਪਿਆਰੇ ਦੋਸਤ ਨੂੰ, ਜਿਸਦਾ ਨਾਂ ਸੀ ਜੇਮਸ ਜੇ ਲਿਨ। ਕਹਿੰਦੇ ਕਿਉਂਕਿ ਉਹ ਵੀ ਕਿਰਿਆ ਯੋਗ ਦਾ ਅਭਿਆਸ ਕਰਦੇ ਸੀ ਤੇ ਉਹ ਵੀ ਅਧਿਆਤਮ ਦੀ ਉੱਚ ਅਵਸਥਾ ਤੱਕ ਪਹੁੰਚ ਚੁੱਕੇ ਸੀਗੇ, ਤੇ ਅਕਸਰ ਹੀ ਉਹ ਕਹਿੰਦੇ ਮੈਂ ਉਹਨਾਂ ਨੂੰ ਸੰਤ ਲਿਨ ਦੇ ਨਾਮ ਨਾਲ ਸੰਬੋਧਨ ਕਰਿਆ ਕਰਦਾ ਸੀ। ਕਹਿੰਦੇ ਉਸ ਦੇ ਹੋਰ ਅਨੇਕ ਪੱਛਮੀ ਸ਼ਾਗਿਰਦਾਂ 'ਚ ਬਾਬਾ ਜੀ ਦੀ ਭਵਿੱਖਬਾਣੀ ਸਾਕਾਰ ਹੁੰਦੀ ਦੇਖ ਕੇ ਮੈਂ ਬਹੁਤ ਆਨੰਦਿਤ ਹੋਇਆ ਕਰਦਾ ਸੀ ਵੀ ਪ੍ਰਾਚੀਨ ਯੋਗ ਰਾਹੀਂ ਪੱਛਮੀ ਦੁਨੀਆ 'ਚ ਵੀ ਆਤਮ ਸਾਖਸ਼ਾਤਕਾਰੀ ਸੰਤ ਜਿਹੜੇ ਨੇ ਉਹ ਪੈਦਾ ਹੋ ਰਹੇ ਨੇ ਤੇ ਅੱਗੇ ਹੋਣਗੇ। ਕਹਿੰਦੇ ਹੁਣ ਸ਼੍ਰੀ ਲਿਨ ਨੂੰ ਜਦੋਂ ਹੀ ਮੈਂ ਇਹ ਦੱਸਿਆ ਤਾਂ ਉਹਨਾਂ ਨੇ ਕਹਿੰਦੇ ਮੇਰੇ ਯਾਤਰਾ ਦੇ ਸਾਰੇ ਖਰਚੇ ਦਾ ਭਾਰ ਉਠਾਉਣ ਦੀ ਜ਼ਿੰਮੇਵਾਰੀ ਆਪਣੇ ਤੇ ਲੈ ਲਈ, ਪ੍ਰਸਤਾਵ ਪੇਸ਼ ਕੀਤਾ ਕਿ ਮੈਂ ਤੁਹਾਡੀ ਜ਼ਿੰਮੇਵਾਰੀ ਲਊਂਗਾ ਜੋ ਵੀ ਖਰਚਾ ਆਊਗਾ। ਉਸ ਤੋਂ ਬਾਅਦ ਕਹਿੰਦੇ ਮੈਂ ਜਹਾਜ਼ ਰਾਹੀਂ ਯੂਰਪ ਹੁੰਦੇ ਹੋਏ ਭਾਰਤ ਜਾਣ ਦੀ ਤਿਆਰੀ ਸ਼ੁਰੂ ਕਰਤੀ। ਮਾਰਚ 1935 ਚ ਕਹਿੰਦੇ ਮੈਂ ਸੈਲਫ ਰੀਅਲਾਈਜੇਸ਼ਨ ਫੈਲੋਸ਼ਿਪ ਨੂੰ ਪੱਕੀ ਸੰਸਥਾ ਬਣਾਉਣ ਵਾਸਤੇ ਕੈਲੀਫੋਰਨੀਆ ਰਾਜ ਦੇ ਕਾਨੂੰਨ ਤਹਿਤ ਇੱਕ ਗੈਰ ਸੰਪਰਦਾਇਕ ਤੇ ਲਾਭ ਰਹਿਤ ਸੰਸਥਾ ਵਜੋਂ ਰਜਿਸਟਰ ਕਰਵਾਤਾ। ਮੇਰੇ ਕੋਲ ਕਹਿੰਦੇ ਜੋ ਕੁਝ ਵੀ ਸੀ, ਆਪਣੀ ਪੁਸਤਕਾਂ ਦੇ ਅਧਿਕਾਰਾਂ ਸਮੇਤ ਸਾਰਾ ਕੁਝ ਮੈਂ ਸੈਲਫ ਰੀਅਲਾਈਜੇਸ਼ਨ ਨੂੰ ਦਾਨ ਕਰਤਾ। ਜ਼ਿਆਦਾਤਰ ਕਹਿੰਦੇ ਦੂਜੀਆਂ ਧਾਰਮਿਕ ਸੰਸਥਾਵਾਂ ਵਾਂਗ ਸੈਲਫ ਰੀਅਲਾਈਜੇਸ਼ਨ ਫੈਲੋਸ਼ਿਪ ਵੀ ਆਪਣੇ ਮੈਂਬਰਾਂ ਤੇ ਲੋਕਾਂ ਦੇ ਦਾਨ ਤੇ ਹੋਰ ਬੱਝੀ ਆਮਦਨ ਦੇ ਸਹਾਰੇ ਤੇ ਚੱਲਦੀ ਹੈ।
ਕਹਿੰਦੇ ਮੈਂ ਆਪਣੇ ਸ਼ਾਗਿਰਦਾਂ ਨੂੰ ਫਿਰ ਕਿਹਾ ਵੀ ਮੈਂ ਵਾਪਸ ਆਵਾਂਗਾ ਤੇ ਅਮਰੀਕਾ ਨੂੰ ਮੈਂ ਕਦੇ ਨਹੀਂ ਭੁੱਲ ਸਕਦਾ। ਕਹਿੰਦੇ ਲਾਸ ਐਂਜਲਸ ਮੇਰੇ ਪਿਆਰੇ ਮਿੱਤਰਾਂ ਦੁਆਰਾ ਦਿੱਤੀ ਗਈ ਵਿਦਾਈ ਪਾਰਟੀ ਦੇ ਦੌਰਾਨ ਮੈਂ ਲੰਬਾ ਸਮਾਂ ਉਹਨਾਂ ਦੇ ਚਿਹਰਿਆਂ ਵੱਲ ਦੇਖ ਕੇ ਨਿਹਾਰਦਾ ਰਿਹਾ। ਕਹਿੰਦੇ ਸ਼ੁਕਰਗੁਜ਼ਾਰੀ ਨਾਲ ਭਰਪੂਰ ਹੁੰਦਿਆਂ ਮੇਰੇ ਮਨ 'ਚ ਵਿਚਾਰ ਆਇਆ, ਹੇ ਪਰਮਾਤਮਾ, ਜੇ ਆਪ ਨੂੰ ਇੱਕੋ ਇੱਕ ਦਾਤਾਰ ਮੰਨ ਕੇ ਯਾਦ ਕਰਦਾ ਹੈ ਤਾਂ ਉਸ ਨੂੰ ਮਨੁੱਖਾਂ 'ਚ ਕਦੇ ਦੋਸਤਾਂ ਦੇ ਮਿਠਾਸ ਦੀ ਘਾਟ ਨਹੀਂ ਰਹਿੰਦੀ। ਕਹਿੰਦੇ 9 ਜੂਨ 1935 ਨੂੰ ਮੈਂ ਨਿਊਯਾਰਕ ਤੋਂ ਯੂਰੋਪਾ ਨਾਮਕ ਜਹਾਜ਼ ਤੇ ਸਵਾਰ ਹੋ ਕੇ ਚੱਲ ਪਿਆ। ਮੇਰੇ ਨਾਲ ਕਹਿੰਦੇ ਦੋ ਸ਼ਾਗਿਰਦ ਸੀਗੇ, ਇੱਕ ਸੀਗੇ ਉਹਨਾਂ ਦੇ ਸਕੱਤਰ ਸ਼੍ਰੀ ਸੀ ਰਿਚਰਡ ਰਾਈਟ ਤੇ ਦੂਜਾ ਸਿੰਸਨਾਟੀ ਦੀ ਇੱਕ ਬਜ਼ੁਰਗ ਔਰਤ ਏਟੀ ਬਲੇਚ। ਕਹਿੰਦੇ ਪਿਛਲੇ ਹਫ਼ਤਿਆਂ ਦੀ ਭੱਜ ਨੱਠ ਦੇ ਮੁਕਾਬਲੇ ਸਮੁੰਦਰੀ ਯਾਤਰਾ ਮੈਨੂੰ ਸ਼ਾਂਤੀਪੂਰਨ ਲੱਗ ਰਹੀ ਸੀ, ਪਰ ਕਹਿੰਦੇ ਇਹ ਸ਼ਾਂਤੀ ਥੋੜੇ ਦਿਨ ਹੀ ਰਹੀ। ਆਧੁਨਿਕ ਜਹਾਜ਼ਾਂ ਦੀ ਤੇਜ਼ ਰਫ਼ਤਾਰ ਦੇ ਕਹਿੰਦੇ ਕੁਝ ਅਫਸੋਸਨਾਕ ਪਹਿਲੂ ਵੀ ਹੈਗੇ ਨੇ। ਕਹਿੰਦੇ ਹੁਣ ਅਸੀਂ ਰਸਤੇ 'ਚ ਫਿਰ ਉਤਰੇ ਜਿੱਥੇ ਜਹਾਜ਼ ਲੱਗਿਆ, ਵਿਸ਼ਾਲ ਤੇ ਪ੍ਰਾਚੀਨ ਸ਼ਹਿਰ ਲੰਡਨ 'ਚ। ਉੱਥੇ ਕਹਿੰਦੇ ਘੁੰਮਦੇ ਰਹੇ ਅਸੀਂ। ਤੇ ਕਹਿੰਦੇ ਲੰਡਨ ਪਹੁੰਚੇ ਦੇ ਦੂਜੇ ਦਿਨ ਮੈਨੂੰ ਉੱਥੇ ਦੇ ਕੈਕਸਟਨ ਹਾਲ 'ਚ ਇੱਕ ਵਿਸ਼ਾਲ ਜਨ ਸਭਾ ਨੂੰ ਸੰਬੋਧਨ ਕਰਨ ਦਾ ਸੱਦਾ ਪੱਤਰ ਮਿਲਿਆ। ਕਹਿੰਦੇ ਭਾਸ਼ਣ ਸ਼ੁਰੂ ਕਰਨ ਤੋਂ ਪਹਿਲਾਂ ਲੰਡਨ ਦੇ ਸਰੋਤਿਆਂ ਨਾਲ ਮੇਰੀ ਜਾਣ ਪਛਾਣ ਸਰ ਫਰਾਂਸਿਸ ਯੰਗ ਹਸਬੈਂਡ ਨੇ ਕਰਵਾਈ। ਇੱਕ ਦਿਨ ਕਹਿੰਦੇ ਅਸੀਂ ਸਰ ਹੈਰੀ ਲਾਡਰ ਦੇ ਮਹਿਮਾਨ ਬਣ ਕੇ ਉਹਨਾਂ ਦੇ ਸਕਾਟਲੈਂਡ ਦੀ ਅਸਟੇਟ ਦਾ ਆਨੰਦ ਮਾਣਿਆ। ਕੁਝ ਦਿਨ ਕਹਿੰਦੇ ਅਸੀਂ ਇੰਗਲਿਸ਼ ਚੈਨਲ ਪਾਰ ਕਰਕੇ ਯੂਰਪ ਮਹਾਂਦੀਪ 'ਚ ਪ੍ਰਵੇਸ਼ ਕੀਤਾ। ਕੁਝ ਦਿਨ ਬਾਅਦ ਉਹਨਾਂ ਨੇ ਫਿਰ, ਕਿਉਂਕਿ ਕਹਿੰਦੇ ਮੈਂ ਬਵੇਰੀਆ ਦੀ ਇੱਕ ਵਿਸ਼ੇਸ਼ ਤੀਰਥ ਯਾਤਰਾ ਕਰਨੀ ਚਾਹੁੰਦਾ ਸੀਗਾ। ਕਹਿੰਦੇ ਮੈਂ ਸੋਚਿਆ ਵੀ ਕੋਨਰਸ ਰੂਥ ਦੀ ਮਹਾਨ ਕੈਥੋਲਿਕ ਸੰਤਨੀ ਟੈਰੇਸਾ ਨਾਇਮਨ ਨੂੰ ਮਿਲਣ ਦਾ ਹੀ ਇੱਕੋ ਇੱਕ ਮੌਕਾ ਮੈਨੂੰ ਮਿਲ ਸਕਦਾ ਹੈ। ਉਹਨੂੰ ਮਿਲਣਾ ਚਾਹੁੰਦੇ ਸੀਗੇ। ਇੱਕ ਔਰਤ ਸੰਤ, ਬਹੁਤ ਹੀ ਪਿਆਰੇ ਸੰਤ ਨੇ, ਉਹਨਾਂ ਬਾਰੇ ਆਪਾਂ ਹੁਣ ਅੱਗੇ ਗੱਲ ਕਰਦੇ ਹਾਂ। ਵਰ੍ਹਿਆਂ ਪਹਿਲਾਂ ਉਹ ਕਹਿੰਦੇ ਮੈਂ ਟੈਰੇਸਾ ਨਾਇਮਨ ਬਾਰੇ ਇੱਕ ਅਚਰਜਨਕ ਲੇਖ ਪੜ੍ਹਿਆ ਸੀਗਾ। ਕਹਿੰਦੇ ਉਸ ਲੇਖ ਤੋਂ ਮੈਨੂੰ ਇੰਨੀ ਕੁ ਜਾਣਕਾਰੀ ਮਿਲੀ ਸੀਗੀ ਵੀ ਟੈਰੇਸਾ ਨਾਇਮਨ ਦਾ ਜਿਹੜਾ ਜਨਮ ਆ ਉਹ 1898 ਈਸਵੀ ਵਿੱਚ ਗੁੱਡ ਫਰਾਈਡੇ ਵਾਲੇ ਦਿਨ ਹੋਇਆ ਸੀ ਤੇ ਜਦੋਂ ਉਹ 20 ਸਾਲਾਂ ਦੀ ਸੀ ਤਾਂ ਇੱਕ ਦੁਰਘਟਨਾ 'ਚ ਅੰਨ੍ਹੀ ਹੋ ਗਈ ਸੀ ਤੇ ਨਾਲ ਹੀ ਉਹਨੂੰ ਅਧਰੰਗ ਵੀ ਹੋ ਗਿਆ ਸੀਗਾ। ਕਹਿੰਦੇ ਦ ਲਿਟਲ ਫਲਾਵਰ ਨਾਂ ਦੇ ਇੱਕ ਪ੍ਰਸਿੱਧ ਲੀਸੋ ਦੀ ਸੰਤਨੀ ਟੈਰੇਸਾ ਦੀ ਕਿਰਪਾ ਦੇ ਨਾਲ ਕਹਿੰਦੇ 1923 'ਚ ਚਮਤਕਾਰੀ ਤਰੀਕੇ ਨਾਲ ਉਹਦੀ ਜਿਹੜੀ ਨਜ਼ਰ ਹੈ ਫਿਰ ਉਹ ਠੀਕ ਹੋ ਗਈ। ਉਸ ਤੋਂ ਬਾਅਦ ਕਹਿੰਦੇ ਉਹਦਾ ਅਧਰੰਗ ਵੀ ਇੱਕਦਮ ਠੀਕ ਹੋ ਗਿਆ। ਫਿਰ ਕਹਿੰਦੇ 1923 ਤੋਂ ਬਾਅਦ ਈਸ਼ਵਰ ਦੇ ਪ੍ਰਸ਼ਾਦ ਦੇ ਰੂਪ 'ਚ ਦਿੱਤੇ ਜਾਣ ਵਾਲੇ ਚਰਚ ਦੇ ਛੋਟੇ ਜਿਹੇ ਵੇਫਰ ਤੋਂ ਇਲਾਵਾ ਉਹਨੇ ਅੰਨ ਜਲ ਪੂਰੀ ਤਰ੍ਹਾਂ ਤਿਆਗ ਦਿੱਤਾ ਸੀਗਾ। ਕਹਿੰਦੇ 1926 'ਚ ਟੈਰੇਸਾ ਨਾਇਮਨ ਦੇ ਮੱਥੇ, ਛਾਤੀ, ਹੱਥਾਂ ਤੇ ਪੈਰਾਂ ਦੇ ਉੱਤੇ ਈਸਾ ਮਸੀਹ ਦੇ ਪਵਿੱਤਰ ਜ਼ਖਮ ਪ੍ਰਗਟ ਹੋ ਗਏ।
ਕਹਿੰਦੇ ਈਸਾ ਮਸੀਹ ਨੂੰ ਸੂਲੀ ਚੜਾਉਣ ਵੇਲੇ ਜਿਹੜੇ ਜਿਹੜੇ ਤਸੀਹੇ ਦਿੱਤੇ ਗਏ ਸੀਗੇ, ਕਹਿੰਦੇ ਉਹਨਾਂ ਸਾਰੇ ਤਸੀਹਿਆਂ ਤੇ ਉਹਨਾਂ ਦੀਆਂ ਭਾਵਨਾਵਾਂ ਨੂੰ ਹਰ ਸ਼ੁੱਕਰਵਾਰ ਉਹ ਆਪਣੇ ਸਰੀਰ ਦੇ ਉੱਤੇ ਅਨੁਭਵ ਕਰਦੀ ਆ। ਕਹਿੰਦੇ ਟੈਰੇਸਾ ਨਾਇਮਨ ਨੂੰ ਸਿਰਫ ਆਪਣੇ ਪਿੰਡ ਦੀ ਸਰਲ ਜਰਮਨ ਭਾਸ਼ਾ ਹੀ ਆਉਂਦੀ ਹੈ, ਪਰ ਹਰ ਸ਼ੁੱਕਰਵਾਰ ਇਹਨਾਂ ਅਨੁਭਵਾਂ ਦੇ ਦੌਰਾਨ ਭਾਵਾਵੇਸ਼ ਚੋਂ ਕੁਝ ਅਜਿਹੇ ਸ਼ਬਦ ਵੀ ਬੋਲ ਦਿੰਦੀ ਹੈ ਜਿਨ੍ਹਾਂ ਨੂੰ ਵਿਦਵਾਨਾਂ ਨੇ ਪ੍ਰਾਚੀਨ ਫਿਲਸਤੀਨੀ ਭਾਸ਼ਾ ਦੇ ਰੂਪ ਦੇ ਵਿੱਚ ਪਹਿਚਾਣਿਆ ਹੈ। ਕਹਿੰਦੇ ਆਪਣੇ ਇਸ ਅਲੌਕਿਕ ਦਰਸ਼ਨ ਦੇ ਦੌਰਾਨ ਖਾਸ ਮੌਕਿਆਂ ਤੇ ਉਹ ਹਿਬਰੂ ਜਾਂ ਯੂਨਾਨੀ ਭਾਸ਼ਾ ਵੀ ਬੋਲਦੀ ਹੈ ਕਦੇ-ਕਦੇ। ਕਹਿੰਦੇ ਚਰਚ ਦੇ ਅਧਿਕਾਰੀਆਂ ਦੀ ਆਗਿਆ ਨਾਲ ਟੈਰੇਸਾ ਨਾਇਮਨ ਨੂੰ ਕਈ ਵਾਰ ਵਿਗਿਆਨਿਕ ਪ੍ਰੀਖਿਆ 'ਚ ਵੀ ਰੱਖਿਆ ਗਿਆ ਹੈ। ਪ੍ਰੋਟੈਸਟੈਂਟ ਜਰਮਨ ਅਖਬਾਰ ਦੇ ਸੰਪਾਦਕ ਕਹਿੰਦੇ ਡਾਕਟਰ ਫ੍ਰਿਟਜ਼ ਗਾਰਲਿਕ ਇਸ ਕੈਥੋਲਿਕ ਪਖੰਡੀ ਦੀ ਸ਼ੌਹਰਤ ਦਾ ਭਾਂਡਾ ਭੰਨਣ ਦੇ ਮਨਸ਼ੇ ਨਾਲ ਕੋਨਰਸੂਤ ਗਏ ਸੀ। ਉਹ ਸਮਝਦੇ ਕਿ ਜਾਣ ਕੇ ਪਖੰਡ ਕਰ ਰਹੀ ਹੈ ਇਹ ਔਰਤ। ਤੇ ਜਦੋਂ ਗਏ, ਉਹਨਾਂ ਨੇ ਸਾਰਾ ਕੁਝ ਕਹਿੰਦੇ ਚੈੱਕ ਕੀਤਾ ਉੱਥੇ ਰਹਿ ਕੇ, ਤਾਂ ਕਹਿੰਦੇ ਮਨ ਦੇ ਵਿੱਚ ਸ਼ਰਧਾ ਲੈ ਕੇ ਉਹ ਵਾਪਸ ਆਏ। ਤੇ ਫਿਰ ਕਹਿੰਦੇ ਉਹਨਾਂ ਨੇ ਸ਼ਰਧਾ ਭਾਵ ਨਾਲ ਉਹਨਾਂ ਦਾ ਜੀਵਨ ਚਰਿੱਤਰ ਵੀ ਲਿਖਿਆ। ਯੋਗਾਨੰਦ ਜੀ ਕਹਿੰਦੇ ਨੇ ਕਿ ਮੈਂ ਭਾਵੇਂ ਪੂਰਬ 'ਚ ਹੋਵਾਂ ਭਾਵੇਂ ਪੱਛਮ 'ਚ, ਹਮੇਸ਼ਾ ਸੰਤਾਂ ਨੂੰ ਮਿਲਣ ਵਾਸਤੇ ਲਲਾਇਤ ਰਹਿੰਦਾ ਸੀਗਾ। ਕਹਿੰਦੇ 16 ਜੁਲਾਈ ਨੂੰ ਜਦੋਂ ਅਸੀਂ ਕੋਨਰਸੂਤ ਪਹੁੰਚੇ ਤਾਂ ਮੇਰਾ ਮਨ ਖੁਸ਼ੀ ਨਾਲ ਝੂਮ ਉੱਠਿਆ। ਯੋਗਾਨੰਦ ਜੀ ਅਮਰੀਕਾ ਤੋਂ ਫੋਰਡ ਕਾਰ ਨਾਲ ਹੀ ਲੈ ਕੇ ਆਏ ਹੋਏ ਸੀਗੇ। ਉੱਥੇ ਦੇ ਹੁਣ ਜਿਹੜੇ ਬਵੇਰੀਆਈ ਕਿਸਾਨ ਸੀਗੇ, ਕਹਿੰਦੇ ਉਹਦੇ 'ਚ ਕਹਿੰਦੇ ਅਸੀਂ ਬੈਠੇ ਸੀ ਜਦੋਂ ਫੋਰਡ ਕਾਰ ਦੇ ਵਿੱਚ ਤਿੰਨ ਜਣੇ ਵੱਖੋ ਵੱਖ ਤਰ੍ਹਾਂ ਦੇ ਲੋਕ, ਕਹਿੰਦੇ ਇੱਕ ਤਾਂ ਸੀ ਕਹਿੰਦੇ ਅਮਰੀਕੀ ਨੌਜਵਾਨ, ਇੱਕ ਬਜ਼ੁਰਗ ਔਰਤ, ਇੱਕ ਕੋਟ ਕਾਲਰ ਦੇ ਥੱਲੇ ਆਪਣੇ ਲੰਬੇ ਕੇਸਾਂ ਨੂੰ ਦਬਾਈ ਬੈਠੇ ਪੱਕੇ ਰੰਗ ਦੇ ਭਾਰਤੀ ਨੂੰ। ਕਹਿੰਦੇ ਉਹ ਡੂੰਘੀ ਦਿਲਚਸਪੀ ਨਾਲ ਦੇਖ ਰਹੇ ਸੀ ਵੀ ਇਹ ਤਿੰਨ ਅੱਡ-ਅੱਡ ਤਰ੍ਹਾਂ ਦੇ ਇਨਸਾਨ ਇਹ ਅਜੂਬੇ ਕਿੱਥੋਂ ਆ ਗਏ। ਹੁਣ ਅੱਗੇ ਉਹ ਦੱਸਦੇ ਨੇ, ਕਹਿੰਦੇ ਟੈਰੇਸਾ ਨਾਇਮਨ ਦੇ ਘਰੇ ਪਹੁੰਚੇ ਤਾਂ ਉਸਦਾ ਘਰ ਸਾਫ਼ ਸੁਥਰਾ ਸੀ ਤੇ ਘਰ ਦੇ ਕੋਲ ਇੱਕ ਪ੍ਰਾਚੀਨ ਜ਼ਮਾਨੇ ਦਾ ਖੂਹ ਸੀ ਜਿਹਦੇ ਕੋਲ ਸੋਹਣੇ ਸੋਹਣੇ ਫੁੱਲ ਖਿੜੇ ਹੋਏ ਸੀ, ਪਰ ਕਹਿੰਦੇ ਘਰ ਬੰਦ ਸੀਗਾ। ਕਹਿੰਦੇ ਗੁਆਂਢੀਆਂ ਨੂੰ ਤੇ ਘਰ ਦੇ ਕੋਲ ਦੀ ਲੰਘ ਰਹੇ ਡਾਕੀਏ ਨੂੰ ਟੈਰੇਸਾ ਨਾਇਮਨ ਦੀ ਕੋਈ ਉੱਗ ਸੁੱਗ ਨਹੀਂ ਸੀ। ਕਹਿੰਦੇ ਅਸੀਂ ਪੁੱਛਿਆ ਉਹਨਾਂ ਕੋਲੋਂ। ਮੀਂਹ ਪੈਣਾ ਕਹਿੰਦੇ ਸ਼ੁਰੂ ਹੋ ਗਿਆ ਸੀ। ਕਹਿੰਦੇ ਮੇਰੇ ਸਾਥੀਆਂ ਨੇ ਮੈਨੂੰ ਸਲਾਹ ਦਿੱਤੀ ਵੀ ਆਪਾਂ ਵਾਪਸ ਚੱਲੀਏ ਹੁਣ। ਕਹਿੰਦੇ ਪਰ ਮੈਂ ਕਿਹਾ ਨਹੀਂ, ਜਦੋਂ ਤੱਕ ਟੈਰੇਸਾ ਨਾਇਮਨ ਦੇ ਕੋਲ ਪਹੁੰਚਣ ਦਾ ਕੋਈ ਸੁਰਾਗ ਨਹੀਂ ਮਿਲਦਾ ਹੈਗਾ, ਉਦੋਂ ਤੱਕ ਤਾਂ ਮੈਂ ਇੱਥੋਂ ਨਹੀਂ ਹਿੱਲਦਾ ਹੈਗਾ। 2 ਘੰਟੇ ਤੱਕ ਅਸੀਂ ਹੈਰਾਨ ਪਰੇਸ਼ਾਨ ਕਰਨ ਵਾਲੇ ਮੀਂਹ ਕਾਰਨ ਕਹਿੰਦੇ ਆਪਣੀ ਕਾਰ ਦੇ ਵਿੱਚ ਹੀ ਬੈਠੇ ਰਹੇ ਤੇ ਮੀਂਹ ਪੈਂਦਾ ਰਿਹਾ। ਕਹਿੰਦੇ ਮੈਂ ਸ਼ਿਕਵੇ ਭਰੇ ਇੱਕ ਲੰਬਾ ਸਾਹ ਲੈਂਦਿਆਂ ਕਿਹਾ, ਪਰਮਾਤਮਾ, ਜੇ ਉਹਨੇ ਇੱਥੇ ਮਿਲਣਾ ਹੀ ਨਹੀਂ ਸੀ ਤਾਂ ਤੁਸੀਂ ਸਾਨੂੰ ਇੱਥੇ ਲੈ ਕੇ ਕਿਉਂ ਆਏ? ਹੁਣ ਕਹਿੰਦੇ ਕਿਹਾ ਹੀ ਸੀ ਤਾਂ ਕੀ ਹੋਇਆ, ਇੱਕ ਅੰਗਰੇਜ਼ੀ ਭਾਸ਼ੀ ਆਦਮੀ ਸਾਡੇ ਕੋਲ ਆ ਕੇ ਖੜਾ ਹੋ ਗਿਆ ਤੇ ਉਹਨੇ ਨਿਮਰਤਾ ਪੂਰਵਕ ਆਪਣੀ ਸੇਵਾ ਅਰਪਣ ਕੀਤੀ। ਕਹਿੰਦਾ ਮੈਂ ਪੱਕਾ ਤਾਂ ਨਹੀਂ ਕਹਿ ਸਕਦਾ ਕਿ ਟੈਰੇਸਾ ਨਾਇਮਨ ਕਿੱਥੇ ਹੈ, ਪਰ ਕਹਿੰਦੇ ਅਕਸਰ ਹੀ ਉਹ ਇੱਥੋਂ 80 ਮੀਲ ਦੂਰ ਆਈਕਸਟਾਟ ਯੂਨੀਵਰਸਿਟੀ 'ਚ ਉੱਥੋਂ ਦੇ ਵਿਦੇਸ਼ੀ ਭਾਸ਼ਾ ਦੇ ਪ੍ਰੋਫੈਸਰ ਫਰਾਂਜ਼ ਵੁਡਸ ਨੂੰ ਮਿਲਣ ਜਾਂਦੀ ਆ।
ਅਗਲੇ ਦਿਨ ਕਹਿੰਦੇ ਸਵੇਰੇ ਸਵੇਰੇ ਜਦੋਂ ਅਸੀਂ ਕਾਰ ਦੁਆਰਾ ਛੋਟੇ ਜਿਹੇ ਸ਼ਾਂਤ ਸ਼ਹਿਰ ਉੱਥੇ ਆਈਕਸਟਾਟ ਪਹੁੰਚ ਗਏ, ਕਹਿੰਦੇ ਤਾਂ ਪ੍ਰੋਫੈਸਰ ਵੁਡਸ ਨੇ ਬੜੇ ਪਿਆਰ ਨਾਲ ਸਾਡਾ ਸਵਾਗਤ ਕੀਤਾ ਤੇ ਕਿਹਾ, ਹਾਂ, ਟੈਰੇਸਾ ਨਾਇਮਨ ਇੱਥੇ ਹੀ ਹੈ। ਤੇ ਉਹਨਾਂ ਨੇ ਕਹਿੰਦੇ ਸੁਨੇਹਾ ਭੇਜਿਆ ਉਸੇ ਟਾਈਮ ਟੈਰੇਸਾ ਨਾਇਮਨ ਕੋਲ, ਜੋ ਕਿ ਆਪਣੇ ਕਮਰੇ 'ਚ ਸੀ ਉਸ ਟਾਈਮ, ਕਿ ਉਹਨਾਂ ਨੂੰ ਕੋਈ ਮਿਲਣ ਆਏ ਨੇ। ਤਾਂ ਕਹਿੰਦੇ ਉਹਨਾਂ ਨੇ ਸਹਿਮਤੀ ਦੇਤੀ ਮਿਲਣ ਦੀ। ਹੁਣ ਟੈਰੇਸਾ ਨਾਇਮਨ ਕਹਿੰਦੇ, ਭਾਵੇਂ ਮੈਨੂੰ ਪਾਦਰੀ ਨੇ ਉਹਨਾਂ ਦੀ ਆਗਿਆ ਤੋਂ ਬਗੈਰ ਕਿਸੇ ਨੂੰ ਮਿਲਣ ਤੋਂ ਮਨਾ ਕਰ ਰੱਖਿਆ ਹੈ, ਪਰ ਮੈਂ ਭਾਰਤ ਤੋਂ ਆਈ ਸੰਤ ਨੂੰ ਜ਼ਰੂਰ ਮਿਲੂੰਗੀ। ਤਾਂ ਯੋਗਾਨੰਦ ਜੀ ਕਹਿੰਦੇ ਉਹਨਾਂ ਦੇ ਇਸ ਉੱਤਰ ਨੇ ਮੇਰਾ ਮਨ ਮੋਹ ਲਿਆ। ਕਹਿੰਦੇ ਪ੍ਰੋਫੈਸਰ ਵੁਡਸ ਦੇ ਪਿੱਛੇ ਪਿੱਛੇ ਪੌੜੀਆਂ ਚੜ੍ਹ ਕੇ ਉੱਪਰਲੀ ਮੰਜ਼ਲ ਤੇ ਉਹਨਾਂ ਦੇ ਬੈਠਕ ਖਾਨੇ 'ਚ ਅਸੀਂ ਪਹੁੰਚੇ ਤਾਂ ਟੈਰੇਸਾ ਨਾਇਮਨ ਵੀ ਛੇਤੀ ਉੱਥੇ ਆ ਗਈ। ਕਹਿੰਦੇ ਉਹਨਾਂ 'ਚ ਸ਼ਾਂਤੀ ਤੇ ਆਨੰਦ ਦਾ ਅਥਾਹ ਪ੍ਰਵਾਹ ਵਹਿ ਰਿਹਾ ਸੀ। ਉਹਨਾਂ ਨੇ ਕਹਿੰਦੇ ਕਾਲਾ ਗਾਊਨ ਪਾਇਆ ਹੋਇਆ ਸੀ ਤੇ ਸਿਰ ਤੇ ਚਿੱਟਾ ਦੁਪੱਟਾ ਲੈ ਰੱਖਿਆ ਸੀ। ਉਹਨਾਂ ਦੀ ਉਮਰ ਕਹਿੰਦੇ ਉਸ ਵਕਤ 37 ਸਾਲਾਂ ਦੀ ਸੀ, ਪਰ ਦੇਖਣ ਦੇ ਵਿੱਚ ਉਹ ਬਹੁਤ ਜ਼ਿਆਦਾ ਘੱਟ ਉਮਰ ਦੀ ਦਿਖਾਈ ਦੇ ਰਹੀ ਸੀ। ਕਹਿੰਦੇ ਉਹਨਾਂ ਦੇ ਚਿਹਰੇ ਤੇ ਬੱਚਿਆਂ ਵਰਗੀ ਤਾਜ਼ਗੀ ਤੇ ਮਨੋਹਰ ਅਣਭੁੱਲਤਾ ਸੀ। ਮਜ਼ਬੂਤ ਸੁਗਠਿਤ ਸਰੀਰ, ਗੁਲਾਬੀ ਗੱਲ੍ਹਾਂ ਤੇ ਮਨ ਨੂੰ ਮੋਹ ਲੈਣ ਵਾਲਾ ਸੁਭਾਅ। ਤੇ ਕਹਿੰਦੇ ਉਹ ਸੰਤ ਹੈ ਜੋ ਹਮੇਸ਼ਾ ਨਿਰਾਹਾਰ ਰਹਿੰਦੀ ਹੈ। ਫਿਰ ਕਹਿੰਦੇ ਟੈਰੇਸਾ ਨਾਇਮਨ ਨੇ ਬਹੁਤ ਹੀ ਸ਼ਾਲੀਨਤਾ ਨਾਲ ਮੇਰੇ ਨਾਲ ਹੱਥ ਮਿਲਾਇਆ। ਇੱਕ ਦੂਜੇ ਨੂੰ ਈਸ਼ਵਰ ਪ੍ਰੇਮੀ ਦੇ ਰੂਪ 'ਚ ਅਸੀਂ ਪਹਿਚਾਣਦੇ ਹੋਏ ਸਾਡੇ ਦੋਨਾਂ ਦੇ ਮੂੰਹ ਦੇ ਉੱਪਰ ਕਹਿੰਦੇ ਮੌਨ ਦੀ ਮਿੱਠੀ ਮੁਸਕਾਨ ਖੇਡ ਰਹੀ ਸੀ। ਮਤਲਬ ਦੋਨੇ ਇੱਕ ਦੂਜੇ ਨੂੰ ਜਾਣਦੇ ਸੀ ਕਿ ਦੋਨੇ ਸਿੱਧ ਪੁਰਸ਼ ਨੇ ਜੋ ਆਪਸ 'ਚ ਮਿਲ ਰਹੇ ਨੇ। ਹੁਣ ਕਹਿੰਦੇ ਪ੍ਰੋਫੈਸਰ ਵੁਡਸ ਨੇ ਕਿਰਪਾਲਤਾ ਪੂਰਵਕ ਦੁਭਾਸ਼ੀਏ ਦੀ ਸੇਵਾ ਨਿਭਾਈ, ਵੀ ਉਹਨਾਂ ਨੂੰ ਭਾਸ਼ਾ ਆਉਂਦੀ ਨਹੀਂ ਸੀ, ਜਰਮਨ ਭਾਸ਼ਾ ਉਹ ਬੋਲਦੇ ਸੀਗੇ, ਤਾਂ ਉਹਨਾਂ ਨੇ ਫਿਰ ਟਰਾਂਸਲੇਟ ਕਰਕੇ ਇੱਕ ਦੂਜੇ ਨੂੰ ਦੱਸਿਆ। ਕਹਿੰਦੇ ਜਦੋਂ ਅਸੀਂ ਸਾਰੇ ਬਹਿ ਗਏ ਤਾਂ ਮੇਰੇ ਧਿਆਨ 'ਚ ਆਇਆ ਵੀ ਟੈਰੇਸਾ ਨਾਇਮਨ ਨਿਰਛਲ ਉਤਸੁਕਤਾ ਭਰੀ ਨਜ਼ਰ ਨਾਲ ਮੈਨੂੰ ਦੇਖ ਰਹੀ ਸੀ। ਕਹਿੰਦੇ ਸਪਸ਼ਟ ਸੀ ਵੀ ਏਦਾਂ ਦੇਖਣਾ ਹੀ ਸੀ, ਕਿਉਂਕਿ ਬਵੇਰੀਆ ਦੇ ਵਿੱਚ ਹਿੰਦੂ ਕਦੇ-ਕਦੇ ਹੀ ਦਿਖਾਈ ਦਿੰਦੇ ਹੋਣਗੇ। ਕਹਿੰਦੇ ਮੈਂ ਫਿਰ ਉਹਨਾਂ ਤੋਂ ਪੁੱਛਿਆ ਵੀ ਤੁਸੀਂ ਕਦੇ ਕੁਛ ਨਹੀਂ ਖਾਂਦੇ? ਤਾਂ ਉਹ ਕਹਿੰਦੇ ਨਹੀਂ, ਹਰ ਰੋਜ਼ ਸਵੇਰੇ 6 ਵਜੇ ਇੱਕ ਹੋਸਟ ਵੇਫਰ ਤੋਂ ਇਲਾਵਾ ਮੈਂ ਕੁਛ ਨਹੀਂ ਖਾਂਦੀ। ਇਹ ਜਿਹੜਾ ਹੋਸਟ ਵੇਫਰ ਹੈ, ਇਹ ਗਿਰਜਾ ਘਰਾਂ ਦੇ ਵਿੱਚ ਮਤਲਬ ਦਿੱਤਾ ਜਾਂਦਾ ਸੀਗਾ, ਆਟੇ ਦਾ ਬਣਿਆ ਹੋਇਆ, ਹੱਥ ਦਾ ਬਣਿਆ ਹੋਇਆ ਭੋਜਨ ਪ੍ਰਸ਼ਾਦ ਦੇ ਰੂਪ ਦੇ ਵਿੱਚ। ਤਾਂ ਯੋਗਾਨੰਦ ਜੀ ਪੁੱਛਦੇ ਨੇ, ਇਹ ਹੋਸਟ ਵੇਫਰ ਕਿੰਨਾ ਕੁ ਵੱਡਾ ਹੁੰਦਾ ਹੈ? ਤਾਂ ਉਹ ਕਹਿੰਦੇ ਉਹ ਕਾਗਜ਼ ਵਰਗਾ ਪਤਲਾ ਤੇ ਇੱਕ ਸਿੱਕੇ ਦੇ ਆਕਾਰ ਦਾ ਹੁੰਦਾ ਹੈ। ਉਸ ਨੂੰ ਮੈਂ ਪਰਮਾਤਮਾ ਦੇ ਕਹਿੰਦੇ ਪ੍ਰਸ਼ਾਦ ਦੇ ਰੂਪ 'ਚ ਗ੍ਰਹਿਣ ਕਰਦੀ ਹਾਂ। ਜੇ ਪਰਮਾਤਮਾ ਨੂੰ ਉਹ ਅਰਪਿਤ ਨਾ ਹੋਵੇ ਤਾਂ ਮੈਂ ਉਹਨੂੰ ਨਿਗਲ ਵੀ ਨਹੀਂ ਸਕਦੀ। ਤਾਂ ਯੋਗਾਨੰਦ ਜੀ ਕਹਿੰਦੇ, ਤੁਸੀਂ ਕੇਵਲ ਉਸੇ ਹੋਸਟ ਵੇਫਰ ਤੇ 12 ਵਰ੍ਹਿਆਂ ਤੱਕ ਜੀਵਿਤ ਨਹੀਂ ਰਹਿ ਸਕਦੇ।
ਤਾਂ ਉਹ ਕਹਿੰਦੇ, ਮੈਂ ਪਰਮਾਤਮਾ ਦੇ ਪ੍ਰਕਾਸ਼ ਨਾਲ ਜਿਉਂਦੀ ਹਾਂ। ਤੇ ਯੋਗਾਨੰਦ ਜੀ ਕਹਿੰਦੇ, ਕਿੰਨਾ ਸਰਲ ਆਨਸਰ ਉਹਨਾਂ ਨੇ ਦਿੱਤਾ, ਬਿਲਕੁਲ ਆਇਨਸਟਾਈਨ ਦੀ ਤਰ੍ਹਾਂ। ਤਾਂ ਉਹ ਕਹਿੰਦੇ, ਮੈਂ ਸਮਝਦਾ ਕਿ ਆਪ ਇਹ ਚੀਜ਼ ਸਮਝਦੇ ਹੋ ਕਿ ਆਪ ਦੇ ਸਰੀਰ ਦੀ ਪ੍ਰਾਣ ਸ਼ਕਤੀ ਆਕਾਸ਼, ਸੂਰਜ ਤੇ ਹਵਾ ਚੋਂ ਆਉਂਦੀ ਹੈ। ਕਹਿੰਦੇ ਸੁਣਨ ਸਾਰ ਟੈਰੇਸਾ ਨਾਇਮਨ ਦਾ ਚਿਹਰਾ ਮਧੁਰ ਮੁਸਕਾਨ ਨਾਲ ਖਿੜ ਉੱਠਿਆ। ਕਹਿੰਦੇ, ਮੈਨੂੰ ਇਹ ਜਾਣ ਕੇ ਖੁਸ਼ੀ ਹੋਈ ਹੈ ਵੀ ਤੁਸੀਂ ਜਾਣਦੇ ਹੋ ਕਿ ਮੈਂ ਕਿਸ ਤਰ੍ਹਾਂ ਜਿਉਂਦੀ ਹਾਂ। ਤਾਂ ਯੋਗਾਨੰਦ ਜੀ ਕਹਿੰਦੇ, ਆਪ ਦਾ ਪਵਿੱਤਰ ਜੀਵਨ ਈਸਾ ਮਸੀਹ ਦੁਆਰਾ ਕਹੇ ਗਏ ਉਸ ਸੱਚ ਦਾ ਪ੍ਰਗਟਾਵਾ ਕਰਦਾ ਹੈ ਕਿ ਮਨੁੱਖ ਸਿਰਫ ਅੰਨ ਨਾਲ ਹੀ ਜਿਉਂਦਾ ਨਹੀਂ ਰਹੇਗਾ, ਬਲਕਿ ਈਸ਼ਵਰ ਦੇ ਮੂੰਹੋਂ ਨਿਕਲਣ ਵਾਲੇ ਹਰ ਇੱਕ ਸ਼ਬਦ ਨਾਲ ਜਿਉਂਦਾ ਰਹੇਗਾ। ਯੋਗਾਨੰਦ ਜੀ ਕਹਿੰਦੇ, ਮੇਰੇ ਦੁਆਰਾ ਦਿੱਤੀ ਗਈ ਵਿਆਖਿਆ ਤੋਂ ਬਹੁਤ ਖੁਸ਼ ਹੋਈ। ਕਹਿੰਦੇ, ਸੱਚਮੁੱਚ ਇਹੀ ਅਸਲੀਅਤ ਹੈ। ਅੱਜ ਇਸ ਧਰਤੀ ਤੇ ਮੇਰੇ ਜਿਉਂਦੇ ਰਹਿਣ ਦਾ ਕਾਰਨ ਇਹ ਸਿੱਧ ਕਰਨਾ ਹੈ ਕਿ ਮਨੁੱਖ ਕੇਵਲ ਅੰਨ ਨਾਲ ਹੀ ਜਿਉਂਦਾ ਨਹੀਂ ਰਹਿੰਦਾ, ਬਲਕਿ ਈਸ਼ਵਰ ਦੇ ਅਦ੍ਰਿਸ਼ਟ ਪ੍ਰਕਾਸ਼ ਨਾਲ ਜਿਉਂਦਾ ਰਹਿੰਦਾ ਹੈ। ਤਾਂ ਯੋਗਾਨੰਦ ਜੀ ਪੁੱਛਦੇ ਨੇ ਉਹਨਾਂ ਤੋਂ, ਕਹਿੰਦੇ, ਕੀ ਤੁਸੀਂ ਦੂਜਿਆਂ ਨੂੰ ਵੀ ਅੰਨ ਤੋਂ ਬਗੈਰ ਜਿਉਂਦੇ ਰਹਿਣ ਦੀ ਤਕਨੀਕ ਸਿਖਾ ਸਕਦੇ ਹੋ? ਕਹਿੰਦੇ ਇਸ ਸਵਾਲ ਨਾਲ ਉਹਨਾਂ ਨੇ ਥੋੜ੍ਹੀ ਜਿਹੀ ਪਰੇਸ਼ਾਨੀ ਮਹਿਸੂਸ ਕੀਤੀ ਤੇ ਕਹਿੰਦੇ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦੀ ਕਿਉਂਕਿ ਪਰਮਾਤਮਾ ਦੀ ਏਦਾਂ ਦੀ ਇੱਛਾ ਨਹੀਂ ਹੈ। ਅੱਗੇ ਯੋਗਾਨੰਦ ਜੀ ਦੱਸਦੇ ਨੇ ਕਿ ਮੇਰੀ ਨਜ਼ਰ ਪਈ ਫਿਰ ਨਾਇਮਨ ਦੇ ਮਜ਼ਬੂਤ ਤੇ ਸੁੰਦਰ ਹੱਥਾਂ ਉੱਪਰ। ਕਹਿੰਦੇ ਉਹਨਾਂ ਦੇ ਹਰ ਹੱਥ ਦੇ ਪਿਛਲੇ ਪਾਸੇ ਹਾਲ ਵਿੱਚ ਭਰੇ ਹੋਏ ਵਰਗਾਕਾਰ ਜ਼ਖਮ ਮੈਨੂੰ ਦਿਖੇ। ਹਰ ਹਥੇਲੀ ਤੇ ਹਾਲ 'ਚ ਭਰੇ ਹੋਏ ਅੱਧੇ ਚੰਦ ਦੇ ਆਕਾਰ ਦਾ ਜ਼ਖਮ ਉਹਨਾਂ ਨੇ ਫਿਰ ਮੈਨੂੰ ਕਹਿੰਦੇ ਦਿਖਾਇਆ ਤੇ ਹਰ ਜ਼ਖਮ ਦਾ ਨਿਸ਼ਾਨ ਹੱਥ ਦੇ ਆਰ-ਪਾਰ ਸੀ। ਕਹਿੰਦੇ ਇਹ ਦ੍ਰਿਸ਼ ਦੇਖ ਕੇ ਮੈਨੂੰ ਲੋਹੇ ਦੀਆਂ ਚਕੋਰ ਲੰਬੀਆਂ ਲੰਬੀਆਂ ਮੇਖਾਂ ਦੀ ਯਾਦ ਆ ਗਈ, ਜਿਨ੍ਹਾਂ ਦੇ ਸਿਰੇ ਅੱਧੇ ਚੰਦ ਦੇ ਆਕਾਰ ਦੇ ਸ਼ਕਲ ਦੇ ਹੁੰਦੇ ਨੇ। ਕਹਿੰਦੇ ਇਹ ਮੇਖਾਂ ਪੂਰਬੀ ਦੇਸ਼ਾਂ 'ਚ ਹਾਲੇ ਵੀ ਵਰਤੀਆਂ ਜਾਂਦੀਆਂ ਨੇ, ਪਰ ਪੱਛਮ 'ਚ ਮੈਨੂੰ ਇਹੋ ਜਿਹੀਆਂ ਮੇਖਾਂ ਦੀ ਵਰਤੋਂ ਕਿਤੇ ਵੀ ਦਿਖਾਈ ਨਹੀਂ ਦਿੱਤੀ। ਉਸ ਤੋਂ ਬਾਅਦ ਕਹਿੰਦੇ ਫਿਰ ਟੈਰੇਸਾ ਨਾਇਮਨ ਨੇ ਹਰ ਹਫ਼ਤਾਵਾਰੀ ਸਮਾਧੀ ਅਨੁਭਵਾਂ ਬਾਰੇ ਦੱਸਿਆ। ਇੱਕ ਬੇਸਹਾਰਾ ਦਰਸ਼ਕ ਦੀ ਤਰ੍ਹਾਂ ਮੈਂ ਈਸਾ ਮਸੀਹ ਦੇ ਸਾਰੇ ਤਸੀਹਿਆਂ ਦੇ ਸੰਤਾਪ ਨੂੰ, ਕਹਿੰਦੇ ਉਹ ਕਹਿੰਦੀ, ਮੈਂ ਦੇਖਦੀ ਰਹਿੰਦੀ ਹਾਂ। ਹਰ ਹਫ਼ਤੇ ਵੀਰਵਾਰ ਦੀ ਅੱਧੀ ਰਾਤ ਤੋਂ ਲੈ ਕੇ ਸ਼ੁੱਕਰਵਾਰ ਦੁਪਹਿਰ ਤੱਕ ਤੇ 1 ਵਜੇ ਤੱਕ ਜ਼ਖਮਾਂ ਦੇ ਮੂੰਹ ਜਿਹੜੇ ਨੇ ਉਹ ਖੁੱਲ੍ਹ ਜਾਂਦੇ ਨੇ ਤੇ ਉਹਨਾਂ 'ਚ ਖੂਨ ਸਿੰਮਦਾ ਰਹਿੰਦਾ ਹੈ। ਤੇ ਇਸ ਪ੍ਰਕਿਰਿਆ 'ਚ ਕਹਿੰਦੇ ਉਹਨਾਂ ਦੇ ਸਰੀਰ ਦੇ ਵਜ਼ਨ ਦੇ 121 ਪੌਂਡ 'ਚੋਂ ਉਹਨਾਂ ਦਾ ਵਜ਼ਨ 10 ਪੌਂਡ ਘੱਟ ਜਾਂਦਾ ਹੈ। ਕਹਿੰਦੇ ਹੁਣ ਆਪਣੇ ਸਹਾਨੁਭੂਤੀਪੂਰਨ ਪਿਆਰ 'ਚ ਗਹਿਰਾ ਕਸ਼ਟ ਸਹਿਣ ਕਰਨ ਦੇ ਬਾਵਜੂਦ ਵੀ ਟੈਰੇਸਾ ਨਾਇਮਨ ਆਪਣੇ ਪਰਮਾਤਮਾ ਦੇ ਇਸ ਹਫ਼ਤਾਵਾਰੀ ਅਲੌਕਿਕ ਦਰਸ਼ਨ ਕਰਨ ਦੀ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਦੀ ਰਹਿੰਦੀ ਹੈ।
ਹੁਣ ਯੋਗਾਨੰਦ ਜੀ ਕਹਿੰਦੇ, ਤੁਰੰਤ ਇਹ ਗੱਲਾਂ ਸੁਣ ਕੇ ਮੇਰੀ ਸਮਝ 'ਚ ਆ ਗਿਆ ਕਿ ਨਿਊ ਟੈਸਟਾਮੈਂਟ 'ਚ ਵਰਣਿਤ ਈਸਾ ਮਸੀਹ ਦੇ ਜੀਵਨ ਤੇ ਸੂਲੀ ਉੱਪਰ ਦਿੱਤੇ ਗਏ ਤਸੀਹਿਆਂ ਭਰੀ ਮੌਤ ਦੀ ਘਟਨਾ ਦੀ ਇਤਿਹਾਸਿਕ ਸੱਚਾਈ ਦੀ ਪ੍ਰਮਾਣਿਕਤਾ ਨੂੰ ਸਿੱਧ ਕਰਕੇ ਸਾਰੇ ਈਸਾਈਆਂ ਨੂੰ ਮੁੜ ਵਿਸ਼ਵਾਸ ਦਿਵਾਉਣ ਵਾਸਤੇ ਗੈਲੀਲੀ ਦੇ ਇਸ ਮਹਾਨ ਸੰਤ ਈਸਾ ਮਸੀਹ ਤੇ ਉਹਨਾਂ ਦੇ ਸ਼ਰਧਾਲੂਆਂ ਵਿਚਕਾਰ ਅਮਰ ਸੰਬੰਧ ਦੇ ਰੋਮਾਂਚਕ ਦਰਸ਼ਨ ਕਰਨ ਵਾਸਤੇ ਹੀ ਈਸ਼ਵਰ ਨੇ ਟੈਰੇਸਾ ਨਾਇਮਨ ਦੇ ਵਿਲੱਖਣ ਜੀਵਨ ਦਾ ਸਿਰਜਣ ਕੀਤਾ। ਫਿਰ ਕਹਿੰਦੇ ਪ੍ਰੋਫੈਸਰ ਵੁੱਡਸ ਨੇ ਟੈਰੇਸਾ ਬਾਰੇ ਆਪਣੇ ਕੁਝ ਅਨੁਭਵ ਉਸ ਤੋਂ ਬਾਅਦ ਸਾਂਝੇ ਕੀਤੇ। ਹੁਣ ਇਹ ਅਨੁਭਵ ਸਾਥੀਓ ਆਪਾਂ ਅਗਲੀ ਵੀਡੀਓ ਦੇ ਵਿੱਚ ਜਾਣਾਂਗੇ ਕਿ ਕੀ ਉਹਨਾਂ ਨੇ ਅਨੁਭਵ ਸਾਂਝੇ ਕੀਤੇ ਤੇ ਕੀ ਫਿਰ ਉਹਨਾਂ ਨੇ ਅੱਖੀਂ ਦੇਖਿਆ ਯੋਗਾਨੰਦ ਜੀ ਨੇ, ਜੋ ਵੀ ਉਹਨਾਂ ਨੇ ਦੱਸਿਆ ਸੀਗਾ ਕਿ ਈਸਾ ਮਸੀਹ ਦੇ ਜੋ ਜ਼ਖਮ ਨੇ ਉਹ ਟੈਰੇਸਾ ਨਾਇਮਨ ਦੇ ਹਰ ਇੱਕ ਸ਼ੁੱਕਰਵਾਰ ਜੋ ਨੇ ਉਹਨਾਂ ਦੇ ਸਰੀਰ ਦੇ ਉੱਪਰ ਹੰਢਾਉਂਦੇ ਨੇ, ਉਹਨਾਂ ਨੇ ਖੁਦ ਉਹਨਾਂ ਦੀ ਚੇਤਨਾ ਨਾਲ ਜੁੜ ਕੇ ਦੇਖਿਆ। ਇਹ ਸਭ ਕੁਝ ਹੁਣ ਆਪਾਂ ਅਗਲੇ ਵੀਡੀਓ ਦੇ ਵਿੱਚ ਜਾਣਾਂਗੇ। ਵੀਡੀਓ ਕਿਉਂਕਿ ਬਹੁਤ ਲੰਬਾ ਹੋ ਜਾਊਗਾ ਨਹੀਂ ਤਾਂ। ਅੱਛਾ, ਹੁਣ ਮੈਨੂੰ ਇਜਾਜ਼ਤ ਦਿਓ। ਤੁਸੀਂ ਮੈਨੂੰ ਇੰਨੇ ਪਿਆਰ ਨਾਲ ਸੁਣਦੇ ਹੋ, ਇਹਦੇ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਸਾਥੀਓ। ਜੇ ਤੁਹਾਨੂੰ ਮੇਰਾ ਅਧਿਆਇ ਚੰਗਾ ਲੱਗਦਾ ਹੈ ਤਾਂ ਕਿਰਪਾ ਕਰਕੇ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਮੈਨੂੰ ਇੰਨੇ ਪਿਆਰ ਨਾਲ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ। ਜਲਦੀ ਹੀ ਆਪਾਂ ਫੇਰ ਮਿਲਾਂਗੇ ਅਗਲੇ ਵੀਡੀਓ ਦੇ ਨਾਲ।